ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਾਣੀ ਨੂੰ ਲੈ ਕੇ ਭਾਵੇਂ ਪੂਰੇ ਪੰਜਾਬ ਵਿੱਚ ਰਾਜਨੀਤੀ ਗਰਮ ਹੈ, ਪਰ Faridkot ਵਿੱਚ ਪਾਣੀ ਦੀ ਪਰਵਾਹ ਕਰਨ ਵਾਲਾ ਨਾ ਕੋਈ ਅਧਿਕਾਰੀ ਹੈ ਤੇ ਨਾ ਹੀ ਕੋਈ ਆਗੂ। ਹਾਲਾਤ ਇਹ ਹੈ ਕਿ ਬਿਨ ਬਰਸਾਤ ਤੋਂ ਸੜਕਾਂ ਗਿੱਲੀਆਂ, ਭਿੱਜੀਆਂ ਤੇ ਪਾਣੀ ਨਾਲ ਭਰੀਆਂ ਰਹਿੰਦੀਆਂ, ਤੇ ਉਹ ਵੀ ਸਾਫ਼ ਤੇ ਪੀਣ ਵਾਲੇ ਪਾਣੀ ਦੇ ਨਾਲ। ਅੱਜ ਤਾਂ ਤਾਰਾ ਪੈਲਸ ਵਾਲੇ ਚੌਕ ਵਿੱਚ ਪਾਣੀ ਦਾ ਫੁਹਾਰਾ ਫੁੱਟ ਪਿਆ ਤੇ ਮਿੰਟਾਂ ਵਿੱਚ ਹੀ ਪਾਣੀ ਨੇ ਸੜਕ ਨੂੰ ਪੂਰੀ ਤਰ੍ਹਾਂ ਢੱਕ ਲਿਆ। ਇਹਨਾਂ ਦਿਨਾਂ ਦੇ ਵਿੱਚ ਇਹ ਪਹਿਲੀ ਵਾਰ ਨਹੀਂ ਹੋਇਆ, ਬਲਕਿ ਚੌਥੀ ਵਾਰ ਹੋਇਆ ਹੈ ਕਿ ਵਾਟਰ ਵਰਕਸ ਦਾ ਪਾਣੀ ਪਾਈਪ ਪਾੜ ਕੇ ਧਰਤੀ ਦੀ ਹਿੱਕ ਵਿੱਚ ਦੀ ਬਾਹਰ ਸੜਕ ਤੇ ਆ ਗਿਆ ਹੋਵੇ। ਤੇ ਇਹ ਸ਼ਹਿਰ ਦੀ ਇੱਕ ਥਾਂ ਤੇ ਨਹੀਂ ਹੋ ਰਿਹਾ, ਬਹੁਤ ਸਾਰੀਆਂ ਸੜਕਾਂ, ਉਹ ਵੀ ਪ੍ਰਮੁੱਖ ਸੜਕਾਂ ਤੇ ਪੀਣ ਵਾਲੇ ਪਾਣੀ ਦੀ ਇਸੇ ਤਰ੍ਹਾਂ ਲੀਕੇਜ ਤੇ ਬਰਬਾਦੀ ਹੋ ਰਹੀ ਹੈ। ਉਹ ਚਾਹੇ ਸਰਕੂਲਰ ਰੋਡ ਤੋਂ ਬਾਜੀਗਰ ਬਸਤੀ ਨੂੰ ਜਾਣ ਵਾਲੀ ਸੜਕ ਹੋਵੇ, ਭਾਵੇਂ ਗਊਸ਼ਾਲਾ ਦੇ ਨਜ਼ਦੀਕ ਹੋਵੇ ਤੇ ਭਾਵੇਂ ਪੁਰਾਣੀ ਛਾਉਣੀ ਵਾਲੀ ਸੜਕ ਤੇ ਹੋਵੇ। ਸ਼ਹਿਰ ਦੀਆਂ ਬਹੁਤ ਸਾਰੀਆਂ ਸੜਕਾਂ ਤੇ ਪਾਣੀ ਸੜਕਾਂ ਦੇ ਵਿਚਾਲਿਓਂ ਜਾਂ ਫਿਰ ਪੱਕੀਆਂ ਗਲੀਆਂ ਦੇ ਬਿਲਕੁਲ ਵਿਚਕਾਰੋਂ ਨਿਕਲ ਰਿਹਾ ਹੈ, ਪਰ ਇਸ ਨੂੰ ਰੋਕਣ ਵਾਲਾ ਕੋਈ ਵੀ ਨਹੀਂ ਹੈ। ਤੇ ਇਹ ਇੱਕ ਜਾਂ ਦੋ ਦਿਨ ਜਾਂ 2 ਹਫ਼ਤਿਆਂ ਤੋਂ ਨਹੀਂ, ਬਲਕਿ ਮਹੀਨਿਆਂ ਬੱਧੀ ਪੁਰਾਣਾ ਚੱਲ ਰਿਹਾ ਹੈ ਤੇ ਕਿਸੇ ਪ੍ਰਸ਼ਾਸਨ ਦਾ ਜਾਂ ਅਧਿਕਾਰੀ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ।
ਐਦਾਂ ਹੋਇਆ ਵੀ ਇਹ ਨਾ ਪੈਪ ਇੱਥੋਂ ਦੋ ਤਿੰਨ ਵਾਰ ਪਹਿਲਾਂ ਵੀ ਬਹੁਤ ਟੁੱਟ ਚੁੱਕੀ ਆ। ਇਹ ਜਦੋਂ ਟੁੱਟਦੀ ਆ, ਇੰਨਾ ਕੁ ਪਾਣੀ ਮੁੜ ਕੇ ਪ੍ਰੈਸ਼ਰ ਨਾਲ ਨਿਕਲਦਾ, ਸਾਰਾ ਰੋਡ ਜਾਮ ਹੋ ਜਾਂਦਾ ਤੇ ਪਾਣੀ ਦਾ ਮੁੜ ਕੇ ਇਹਨਾਂ ਦਾ ਕੋਈ ਨਿਕਾਸੀ ਨਹੀਂ। ਦੂਜੇ ਇਹ ਹਫਤੇ 'ਚ 10 ਦਿਨਾਂ ਬਾਅਦ, 15 ਦਿਨਾਂ ਬਾਅਦ ਇਹ ਟੁੱਟੀ ਰਹਿੰਦਾ ਪੈਪ ਇੱਥੋਂ। ਇਹਦਾ ਕੋਈ ਇਹਨਾਂ ਦੇ ਚੱਜ ਨਾਲ ਕੋਈ ਜੋੜ ਨਹੀਂ ਲਾਉਂਦੇ ਆ। ਗਲੀ 'ਚ ਵੀ ਤਿੰਨ ਚਾਰ ਥਾਂ ਪੁਆਇੰਟ ਹੈਗੇ ਆ, ਕੋਈ ਸੁਣਵਾਈ ਨਹੀਂ ਹੈਗੀ। ਇਹ ਦਿੱਕਤ ਬਹੁਤ ਜ਼ਿਆਦਾ ਆ, ਆਮ ਜਨਤਾ ਨੂੰ ਬਹੁਤ ਪਰੇਸ਼ਾਨੀ। ਜਦੋਂ ਪਾਣੀ ਨਿਕਲਦਾ ਫਿਰ ਇੰਨੇ ਕੁ ਪ੍ਰੈਸ਼ਰ ਨਾਲ ਨਿਕਲਦਾ ਵੀ ਇਹਦੀ ਰੁਕਦਾ ਨਹੀਂ ਜਲਦੀ। ਅੱਜ ਵੀ ਜਦੋਂ ਪਾਣੀ ਨਿਕਲਿਆ, ਆਪ ਜਾ ਕੇ ਉੱਥੋਂ ਕਹਿ ਕੇ ਬੰਦ ਕਰਵਾ ਕੇ ਆਂਦਾ। ਇਹਨਾਂ ਨੇ ਕੋਈ ਨਹੀਂ ਪੁੱਛਦਾ ਵੀ ਪਾਣੀ ਕਿੱਥੇ ਚੱਲੀ ਜਾਂਦਾ, ਕਿਵੇਂ ਚੱਲੀ ਜਾਂਦਾ, ਵੀ ਕੋਈ ਇਹਦੀ ਦੇਖਭਾਲ ਹੈ ਨਹੀਂ ਚੱਜ ਨਾਲ, ਵੀ ਬੁਰਾ ਹਾਲ ਹੀ ਹੈ ਜੀ।
ਕਿੰਨੇ ਕਿਲੋਮੀਟਰ ਤੱਕ ਫੈਲ ਗਿਆ ਇਹ?
ਇਹ ਐਵਰੇਜ ਕੋਈ ਕਿਲੋ 1.5 ਕਿਲੋਮੀਟਰ ਤੱਕ ਪਾਣੀ ਗਾਂਹ ਉਹ ਝੁੱਗੀਆਂ ਭਈਆਂ ਦੀਆਂ ਬਣੀਆਂ ਜੀ, ਲੋਕਾਂ ਵਾਲਾਂ ਦੀਆਂ, ਉਹ ਪਾਰ ਕਰ ਗਿਆ ਜੀ। ਇਧਰੋਂ ਪੰਪ ਗੁਲਾਟੀਆਂ ਦਾ ਪੰਪ ਆ ਜੀ, ਉਹ ਪਾਰ ਕਰ ਗਿਆ।
ਸਾਰਾ ਪਾਣੀ ਪਾਣੀ ਹੋ ਗਿਆ। ਅਸੀਂ ਗਰੀਬ ਬੰਦੇ, ਰੋਟੀ ਸਾਡੇ ਪਾਣੀ ਦੇ ਉੱਤੋਂ ਦੀ ਲੰਘਦਾ, ਸਾਡੇ ਗਾਹਕ ਨੂੰ ਕੀ ਖਾਣ ਆਉਣਾ ਸਾਡੇ ਕੋਲ। ਇਹ ਇਦਾਂ ਦੇ ਬੋਲਦੇ ਆ ਵੀ ਅੱਜ ਉਹਨੇ ਆ, ਸਵੇਰੇ ਉਹਨੇ ਆ, ਉਹ ਪਰੀ ਥਾਂ ਦੋ ਥਾਵਾਂ ਉਹ ਪਈਆਂ, ਉਹ ਵੀ ਉਵੇਂ ਭੱਜੀਆਂ ਫਿਰਦੀਆਂ। ਇੱਕ ਥਾਂ ਤੋਂ ਹੋਰ ਟੁੱਟੀ ਪਈ ਆ, ਉਹ ਵੀ ਇਹਨਾਂ ਨੇ ਨਹੀਂ ਬਣਾਈ ਕਦੀ। ਇਹ ਕਿੱਦਾਂ ਦਾ ਮਾਹੌਲ ਆ, ਇਹ ਕਿੱਦਾਂ ਦੀ ਸਰਕਾਰ ਆ ਗਈ ਹੈ ਵੀ ਇਹ ਗਰੀਬ ਜਨਤਾ ਆ ਹੋਇਆ ਅੱਧਾ ਘੰਟਾ ਹੀ ਹੋਇਆ ਇਹ ਹੁਣ ਘੰਟਾ।
ਕਿੰਨੇ ਕੁ ਵਜੇ ਕਿੰਨੇ ਵਜੇ ਹੋਈ ਆ?
ਕਹਿਣ ਦਾ ਭਾਵ ਵੀ ਗਰੀਬ ਜਨਤਾ ਲੰਘਦੀ ਹੈ, ਲੇਡੀ ਲੰਘਦੀ ਹੈ, ਔਖੀ ਹੋ ਜਾਂਦੀ ਹੈ। ਇਹ ਕੰਮ ਮਾੜਾ, ਇਹ ਚੀਜ਼ ਬਣਨੀ ਚਾਹੀਦੀ ਹੈ। ਸਾਨੂੰ ਇਹ ਨਹੀਂ ਬਾਰ-ਬਾਰ ਹੁਣ ਕਹਿ ਕਹਿ ਕੇ ਫਰਮਾਇਸ਼ ਪਾਉਣੀ ਚਾਹੀਦੀ ਹੈ।
ਹਰੇਕ ਥਾਂ ਤੋਂ ਸਾਡਾ ਬੁਰਾ ਹਾਲ ਹੈ। ਸਾਨੂੰ ਹੋਰ ਨਹੀਂ, ਬੱਚੇ ਲੰਘਦੇ ਨਿੱਕੇ, ਸਕੂਲੋਂ ਛੁੱਟੀ ਹੁੰਦੀ, ਉਹ ਵੀ ਵਿਚਾਰੇ ਕਿਸੇ ਟਾਈਮ ਇੱਧਰ ਨੂੰ ਲੰਘ ਜਾਣ। ਆ ਚੌਥੀ ਵਾਰੀ ਹੋ ਗਈ ਅੱਜ। ਇਹ ਕਹਿੰਦੇ ਸਾਡੇ ਵਾਲ ਲੀਕ ਪਾਤਾ, ਉਹ ਪਾਤਾ, ਪਾਇਆ ਕੱਖ ਨਹੀਂ ਇਹਨਾਂ ਨੇ, ਕੱਖ ਨਹੀਂ ਪਾਇਆ ਕਦੀ ਵੀ ਇਹਨਾਂ ਨੇ। ਐਡੀ ਬੇਈਮਾਨੀ ਹੋ ਗਈ ਆ ਵੀ ਇੰਨੀ ਵੱਧ ਗਈ ਆ ਵੀ ਰੋਡ ਦੇ ਉੱਤੇ ਖੜਨ ਲੱਗਿਆ ਵੀ ਆ ਸੜਕ ਵੀ ਮੈਂ ਹੀ ਬਣਵਾਈ ਆ, ਕਹਿ ਕੇ ਬਣਵਾਈ, ਨਾਲੇ ਕਹਿ ਕੇ ਬਣਵਾਈ, ਕਹਿ ਕੇ।
ਜਿਹੜਾ ਵਾਲ ਸੀ ਉੱਤੇ ਕੀ ਹਾਲ ਹੈ ਵਾਲ ਦਾ?
ਕਾਹਦਾ ਉਹ ਵਾਲ ਦੋ ਪਰਲੇ ਬੰਨੇ ਪਏ, ਉਹ ਥਾਂ ਉਹ ਟੁੱਟੀ ਹੋਈ, ਉਹ ਵੀ ਤੜਕੇ ਆ ਕੇ ਵਿਚਾਰੇ ਲੰਘਦੇ, ਮਾਤਾ ਬਾਬੇ ਫਰੀਦ ਦੇ ਜਾਣਾ ਹੁੰਦਾ ਉਹਨਾਂ ਨੇ, ਉਹ ਵੀ ਵਿਚਾਰੀਆਂ ਦੁਖੀ ਆ, ਉਹ ਵੀ ਲੰਘਦੀਆਂ ਤੇ ਉਹ ਵੀ ਦੁਖੀ ਹੋ ਜਾਂਦੀਆਂ, ਪਾਣੀ ਵਗਦਾ ਜਦੋਂ ਲੰਘਦਾ ਉੱਥੋਂ ਦੀ। ਪਰ ਇਹ ਗੱਲ ਥੋੜਾ ਵੀ ਇਹ ਸੁਣਵਾਈ ਨਹੀਂ ਕਰਦੇ।
ਇਹ ਐਕਚੁਅਲੀ ਵਾਲਵ ਇੱਥੇ ਜੋੜ ਹੈ ਜੀ, ਪਿੱਛੋਂ ਜਦੋਂ ਪਾਣੀ ਛੱਡਦੇ ਆ, ਅੱਗੇ ਜਾ ਕੇ ਵਾਲਵ ਨਹੀਂ ਖੋਲਦੇਗੇ, ਉਸ ਕਰਕੇ ਇਹ ਜੋੜ ਸਾਰਾ ਫਟ ਜਾਂਦਾ ਪ੍ਰੈਸ਼ਰ ਦੀ ਪਾਣੀ ਨਾਲ, ਤਾਂ ਕਰਕੇ ਇਹ ਸਾਰਾ ਆਹ ਸਥਿਤੀ ਹੋ ਜਾਂਦੀ ਹੈ ਜੀ।
ਕਿੰਨੇ ਕੁ ਵਾਰੀ ਹੋ ਚੁੱਕੀ ਹੈ?
ਇਹ ਤਾਂ ਘੱਟੋ ਘੱਟ ਜੀ ਮਹੀਨੇ ਜੀ ਤਿੰਨ ਚਾਰ ਵਾਰੀ ਹੋ ਜਾਂਦੀ ਹੈ ਜੀ।
ਕੋਈ ਆਉਂਦਾ ਕੋਈ ਠੀਕ ਕਰਕੇ?
ਠੀਕ ਕਰਨ ਆਉਂਦੇ ਆ, ਸਾਰਾ ਦੁਕਾਨ ਦਾ ਬੁਰਾ ਹਾਲ ਕਰ ਜਾਂਦੇ, ਇੱਥੋਂ ਸਾਰਾ ਪੱਟ ਕੇ ਆਪਦੀ ਪਾਈਪ ਪਾ ਕੇ ਚਲੇ ਜਾਂਦੇ, ਮੁੜ ਕੇ ਸਵਾਰ ਕੇ ਨਹੀਂ ਜਾਂਦੇਗੇ।
ਬਾਕੀ ਸਥਿਤੀ ਪਾਸੇ ਆਸੇ ਦੀ ਕੀ ਹਾਲ ਹੈ ਤੇ ਜਿਹੜੇ ਲੀਕੇਜ ਆ?
ਆਸੇ ਪਾਸੇ ਵੀ ਬੁਰਾ ਹਾਲ ਹੀ ਹੈ ਜੀ, ਬਸ ਬਹੁਤ ਲੋਕ ਵੀ ਦੁਖੀ ਆ, ਲੋਕ ਵੀ ਪਰੇਸ਼ਾਨ ਆ ਜੀ ਪੂਰੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।